ਆਪਣੇ ਕੋਲੇ ਉਮਰਾਨ ਬੇਰੀ ਹੈਗੀ, ਉਮਰਾਨ ਕਿਸਮ ਦੀ, ਤੇ ਅੱਜ 1 ਜੂਨ 2025 ਨੂੰ ਆਪਾਂ ਇਹਦੀ ਕਟਾਈ ਕਰਨ ਲੱਗੇ ਆਂਗੇ। ਆਪਾਂ ਥੋੜ੍ਹੀ ਜਿਹੀ ਇਹਦੀ ਕਟਾਈ ਲੇਟ ਕਰ ਦਿਆਂਗੇ ਕਿ ਵਿੱਚ ਵਾਰੀ ਆਪਾਂ ਜਿਹੜੀ ਮਈ ਦੇ ਦੌਰਾਨ ਵੀ ਕਰਕੇ ਦੇਖੀ, ਉਦੋਂ ਥੋੜ੍ਹਾ ਫਲ ਘੱਟ ਆਉਂਦਾ ਤੇ ਜੂਨ ਦੀ ਕੀਤੀ ਕਟਾਈ ਦੇ ਉੱਪਰ ਫਲ ਵਧੀਆ ਮਿਲਦਾ ਆਪਾਂ ਨੂੰ। ਇਸੇ ਕਰਕੇ ਆਪਾਂ ਕਟਾਈ ਜੂਨ ਦੇ ਦੌਰਾਨ ਕਰ ਦਿਆਂਗੇ। ਤੇ ਬੇਰੀ ਦੀ ਕਟਾਈ ਕਿਸ ਤਰ੍ਹਾਂ ਕਰਨੀ ਹੈ, ਕੱਟਣ ਵੇਲੇ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਗਾ ਤੇ ਕੱਟਣ ਤੋਂ ਬਾਅਦ ਕੀ ਕਰਨਾ ਗਾ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਸਭ ਤੋਂ ਜ਼ਰੂਰੀ ਗੱਲ ਹੈ, ਬੇਰੀ ਨੂੰ ਕੱਟਣ ਵੇਲੇ ਜਿਹੜੇ ਤੁਸੀਂ ਕੱਟ ਆਗੇ ਉਹ ਸਾਰੇ ਟੇਢੇ ਲਾਉਣੇ ਹੈਗੇ, ਸਲਾਂਟਿੰਗ ਕੱਟ ਲਾਉਣੇ ਹੈਗੇ। ਉਹਦਾ ਮੁੱਖ ਕਾਰਨ ਇਹ ਹੁੰਦਾ ਕਿ ਜੇ ਤੁਸੀਂ ਸਿੱਧਾ ਕੱਟ ਲਾਉਂਗੇ ਤਾਂ ਜਿਹੜਾ ਸਿੱਧਾ ਪਾਣੀ ਉੱਪਰ ਖੜਦਾ ਗਾ ਤੇ ਉਹਦੇ ਨਾਲ ਜਿਹੜੀ ਫੰਗਸ ਪੈਂਦੀ ਹੈਗੀ। ਸੋ ਜਿਹੜੇ ਕੱਟ ਹੈਗੇ ਉਹ ਟੇਢੇ ਮਾਰਨੇ ਹੈਗੇ। ਕੱਟਣ ਵੇਲੇ ਕੋਸ਼ਿਸ਼ ਕਰਨੀ ਹੈ ਵੀ ਆਰੀ ਵਗੈਰਾ ਨਾਲ ਹੀ ਕੱਟਿਆ ਜਾਵੇ, ਜਾਂ ਤੁਸੀਂ ਇਲੈਕਟ੍ਰਿਕ ਚੇਨ ਜਿਹੜੀ ਚੇਨ ਹੁੰਦੀ ਹੈ, ਸਾ ਚੇਨ ਹੁੰਦੀ ਹੈ, ਉਹਦੇ ਨਾਲ ਕੱਟ ਸਕਦੇ ਹੋ, ਜਾਂ ਜਿਹੜੀ ਤੁਸੀਂ ਇੰਜਨ ਵਾਲੀ ਚੇਨ ਸਾ ਹੁੰਦੀ ਹੈ ਉਹਦੇ ਨਾਲ ਕੱਟ ਸਕਦੇ ਹੋਗੇ। ਕਿਸੇ ਕੁਹਾੜੀ ਵਗੈਰਾ ਜਾਂ ਦਾਅ ਵਗੈਰਾ ਨਾਲ ਨਾ ਕੱਟਿਆ ਜਾਵੇ, ਉਹਦੇ ਨਾਲ ਜਿਹੜੇ ਟਾਹਣੇ ਪਾੜ ਜਾਂਦੇ ਆ ਤੇ ਉਹਦੇ ਨਾਲ ਜਿਹੜੀ ਗਰੋਥ ਸਹੀ ਨਹੀਂ ਹੁੰਦੀ ਗੀ। ਸੋ ਸਭ ਤੋਂ ਜ਼ਰੂਰੀ ਗੱਲ ਤਾਂ ਕੱਟਣ ਵੇਲੇ ਧਿਆਨ ਰੱਖਣ ਯੋਗ ਇਹ ਹੈ। ਦੂਸਰਾ ਜਿਹੜਾ ਇਹਨੂੰ ਤੁਸੀਂ ਲਗਭਗ ਮੁੱਢ ਦੇ ਕੋਲੋਂ ਹੀ ਕੱਟ ਦੇਣਾ ਹੁੰਦਾ ਗਾ। ਮੁੱਢ ਦੇ ਕੋਲੋਂ ਕੱਟਣ ਦਾ ਭਾਵ ਕਿ ਸਾਰੀਆਂ ਟਾਹਣੀਆਂ ਇਹਦੀਆਂ ਲਾਹੁਣੀਆਂ ਹੁੰਦੀਆਂ ਨੇਗੀਆਂ ਤੇ ਧਰਤੀ ਤੋਂ ਲਗਭਗ 3 ਤੋਂ 4 ਫੁੱਟ ਬਸ ਇਹਨੂੰ ਰੱਖ ਕੇ ਬਾਕੀ ਸਾਰੀ ਦੀ ਸਾਰੀ ਤੁਸੀਂ ਬੇਰੀ ਨੂੰ ਕੱਟ ਦੇਣਾ ਹੁੰਦਾ ਗਾ। ਇਹ ਇਹਦੀ ਕਟਾਈ ਦਾ ਜਿਹੜਾ ਸਿੱਧਾ ਤੇ ਸਪਸ਼ਟ ਤਰੀਕਾ ਗਾ। ਕੱਟਣ ਵੇਲੇ ਟੇਢੇ ਕੱਟ ਲਾਉਣੇ ਆ, 4 ਫੁੱਟ ਉਚਾਈ ਤੱਕ ਤੁਸੀਂ ਇਹਨੂੰ ਕੱਟ ਦੇਣਾ ਗਾ। ਉਸ ਤੋਂ ਬਾਅਦ ਕੱਟਣ ਤੋਂ ਬਾਅਦ ਜਿਹੜਾ ਟਾਹਣੀਆਂ ਵਗੈਰਾ ਚੱਕ ਕੇ ਤੁਸੀਂ ਇਹਦੀ ਜੜ ਦੇ ਨੇੜੇ ਜਿਹੜੀ ਤੁਸੀਂ ਵੈਸੇ ਤਾਂ 15 ਮਈ, 20 ਮਈ ਦੇ ਨੇੜੇ ਤੇੜੇ ਖਾਦ ਪੈ ਜਾਂਦੀ ਹੈ, ਪਰ ਲੇਟ ਵੀ ਦੇ ਸਕਦੇ ਆ। ਵਧੀਆ ਗਲੀ ਸੜੀ ਖਾਦ ਤੁਸੀਂ ਪਾ ਸਕਦੇ ਹੋ। ਆਪਾਂ ਪਹਿਲਾਂ ਹੀ ਇੱਥੇ ਪੱਤਾ ਖੱਤਾ ਬਹੁਤ ਗਲਿਆ ਹੋਇਆ, ਇਸ ਕਰਕੇ ਖਾਦ ਘੱਟ ਹੀ ਪਾਈ ਦੀ ਹੈਗੀ। ਸੋ ਫਿਰ ਵੀ ਵਧੀਆ ਫਲ ਆਪਾਂ ਨੂੰ ਇਹਦੇ ਤੋਂ ਮਿਲ ਜਾਂਦਾ ਹੈਗਾ। ਤੀਸਰੀ ਗੱਲ ਜਿਹੜਾ ਕਟਾਈ ਤੋਂ ਬਾਅਦ ਤੁਸੀਂ ਗੱਲ ਦਾ ਧਿਆਨ ਰੱਖਣਾ ਉਹ ਇਹ ਆ ਕਿ ਜਿਹੜੇ ਸਲਾਂਟਿੰਗ ਕੱਟ ਹੋਣਗੇ, ਕੱਟਣ ਤੋਂ ਬਾਅਦ ਉਹਨਾਂ ਦੇ ਉੱਪਰ ਤੁਸੀਂ ਕਿਸੇ ਵੀ ਫੰਗੀਸਾਈਡ ਦੀ ਵਰਤੋਂ ਕਰ ਸਕਦੇ ਹੋ, ਜਾਂ ਫਿਰ ਤੁਸੀਂ ਇੱਕ ਬੋਰਡੋ ਮਿਕਸਚਰ ਬਣਾ ਸਕਦੇ ਹੋ, ਬੋਰਡੋ ਪੇਸਟ ਬਣਾ ਸਕਦੇ ਹੋਗੇ, ਉਹਦਾ ਲੇਪ ਜਿਹੜਾ ਇਹਦੇ ਉੱਪਰ ਕਰਨਾ। ਬੋਰਡੋ ਪੇਸਟ ਬਣਾਉਣ ਲਈ ਜਿਹੜੀ ਤੁਸੀਂ ਕਲੀ ਚੂਨਾ ਹੁੰਦਾ ਗਾ ਉਹ ਲੈਣਾ ਤੇ ਨਾਲ ਨੀਲਾ ਥੋਥਾ ਲੈਣਾ ਗਾ। ਉਹਦੀ ਪੂਰੀ ਵਿਧੀ ਜਿਹੜੀ ਛੇਤੀ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਦਿਆਂਗੇ। ਵੈਸੇ ਉਹ ਜਿਹੜਾ ਮੰਨ ਲਓ 100 ਲੀਟਰ ਪਾਣੀ ਦੇ ਵਿੱਚ ਤੁਸੀਂ ਜੇ ਅੱਧਾ ਕਿਲੋ ਕਲੀ ਚੂਨਾ ਪਾ ਰਹੇ ਹੋ ਤਾਂ ਅੱਧਾ ਕਿਲੋ ਜਿਹੜਾ ਉਹਦੇ 'ਚ ਆਪਣਾ ਨੀਲਾ ਥੋਥਾ ਪੈ ਜਾਂਦਾ ਗਾ। ਪਰ ਇਸ ਚੀਜ਼ ਬਾਰੇ ਥੋੜ੍ਹਾ ਜਿਹਾ ਸਮੱਸਿਆ ਇਹ ਆਉਂਦੀ ਹੈ ਕਿ ਕਈ ਵਾਰੀ ਇਹ ਐਸਿਡਿਕ ਬਣ ਜਾਂਦਾ ਤੇ ਨੁਕਸਾਨ ਕਰਦਾ ਬੂਟੇ ਦਾ। ਆਪਾਂ ਫੰਗੀਸਾਈਡ ਦੇ ਤੌਰ 'ਤੇ ਜਿਹੜੀ ਚੀਜ਼ ਵਰਤਦੇ ਹਾਂ ਉਹ ਹੈਗਾ ਗੋਬਰ। ਗੋਬਰ ਨੂੰ ਜਿਹੜਾ ਇਹਨਾਂ ਦੇ ਸਾਰੇ ਜਿਹੜੇ ਕੱਟ ਹੋਣਗੇ ਉਹਨਾਂ ਦੇ ਉੱਪਰ ਉਹਦਾ ਲੇਪ ਕਰ ਦੇਈਦਾ ਗਾ। ਲੇਪ ਕਰਨ ਤੋਂ ਬਾਅਦ ਜਿਹੜਾ ਬੂਟਾ ਹੌਲੀ ਹੌਲੀ ਫੋਟ ਲੈਣੀ ਸ਼ੁਰੂ ਕਰ ਦਿੰਦਾ ਤੇ ਜਦੋਂ ਬੂਟਾ ਫੁੱਟਣਾ ਸ਼ੁਰੂ ਹੁੰਦਾ ਉਦੋਂ ਹੀ ਤੁਸੀਂ ਪਾਸੇ ਆਸੇ ਜਿਹੜੀਆਂ ਸਟਰਕਚਰ ਬਣਾ ਦੇਣੀ ਹੈ, ਜਿਵੇਂ ਕਿ ਆਪਾਂ ਇਹ ਲਾ ਕੇ ਟੰਬੇ ਬੰਨੇ ਹੋਏ ਹੈਗੇ ਜਿਹੜੇ ਕਿ ਟਾਹਣੀਆਂ ਨੂੰ ਫਲ ਲੱਗਣ ਤੋਂ ਬਾਅਦ ਝੁਕਣ ਤੋਂ ਬਚਾਉਂਦੇ ਨੇਗੇ। ਸੋ ਇਹ ਚੀਜ਼ ਦੀ ਤੁਸੀਂ ਤਿਆਰੀ ਨਾਲ ਦੀ ਨਾਲ ਕਟਾਈ ਤੋਂ ਬਾਅਦ ਕਰ ਦੇਣੀ ਹੈਗੀ, ਕਿਉਂਕਿ ਬੇਰੀ ਇੱਕ ਇਹੋ ਜਿਹਾ ਦਰਖਤ ਆ ਜਿਹੜਾ ਕਟਾਈ ਤੋਂ ਬਾਅਦ ਬਹੁਤ ਤੇਜ਼ੀ ਨਾਲ ਵੱਧਦਾ ਹੈਗਾ ਤੇ ਮਹੀਨੇ ਦੇ ਅੰਦਰ ਅੰਦਰ ਹੀ ਪੂਰਾ ਜਿਹੜਾ ਆਪਦਾ ਫਟਾਰਾ ਲੈ ਕੇ ਤੇ ਸਾਰੇ ਜਿਹੜਾ ਉੱਪਰ ਫੈਲ ਜਾਂਦਾ ਹੈਗਾ। ਸੋ ਕਟਾਈ ਕਰਕੇ ਹੀ ਚੰਗਾ ਫਲ ਬੇਰੀ ਤੋਂ ਲਿਆ ਜਾ ਸਕਦਾ। ਜੇਕਰ ਆਪਾਂ ਕਟਾਈ ਨਹੀਂ ਕਰਦੇ ਤਾਂ ਬੇਰੀ ਫੈਲ ਬਹੁਤ ਜਾਂਦੀ ਹੈ ਤੇ ਜਿਹੜਾ ਫਲ ਬਹੁਤ ਘੱਟ ਮਿਲਦਾ ਹੈਗਾ। ਸੋ ਕਟਾਈ ਦੇ ਤਰੀਕੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕੀਤੀ ਹੈ। ਜੇਕਰ ਤੁਹਾਨੂੰ ਫੇਰ ਵੀ ਕੋਈ ਜਿਹੜਾ ਇਹਦੇ ਬਾਰੇ ਜਾਣੀ ਕਿ ਸਵਾਲ ਹੋਵੇ ਤਾਂ ਤੁਸੀਂ ਜਿਹੜਾ ਕਮੈਂਟ ਦੇ ਵਿੱਚ ਛੱਡ ਸਕਦੇ ਹੋਗੇ। ਕਿਸੇ ਵੀ ਤਰ੍ਹਾਂ ਦਾ ਸਵਾਲ ਤੁਸੀਂ ਕਮੈਂਟ ਦੇ ਵਿੱਚ ਕਰ ਸਕਦੇ ਹੋਗੇ। ਅਸੀਂ ਹਰ ਸੰਭਵ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਜਿਹੜਾ ਸਵਾਲਾਂ ਦਾ ਜਿਹੜਾ ਜਵਾਬ ਦਈਏ। ਤੇ ਬਾਕੀ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।